ਹਾਂਜੀ, ਸਤਿ ਸ਼੍ਰੀ ਅਕਾਲ, ਕਿਵੇਂ ਹੋ ਤੁਸੀਂ ਕੀ ਸਾਰੇ ਜਾਣੇ? ਉਮੀਦ ਹੈ ਠੀਕ ਠਾਕ ਹੀ ਹੋਵੋਗੇ ਤੁਸੀਂ। ਤਾਂ ਅੱਜ ਦੀ ਕਹਾਣੀ ਬਹੁਤ ਹੀ ਪਿਆਰੀ ਹੈ। ਹਮੇਸ਼ਾ ਦੀ ਤਰ੍ਹਾਂ ਮੈਂ ਕੋਸ਼ਿਸ਼ ਕਰਦੀ ਕਿ ਚੁਣ ਚੁਣ ਕੇ ਤੁਹਾਡੇ ਲਈ ਕੁਝ ਗੱਲਾਂ ਲੈ ਕੇ ਆਵਾਂ ਤਾਂ ਕਿ ਤੁਹਾਡਾ ਵੀ ਫਾਇਦਾ ਹੋ ਸਕੇ, ਔਰ ਮੈਨੂੰ ਲੱਗਦਾ ਹੈ ਕਿ ਮੈਂ ਕੁਝ ਚੰਗਾ ਕਰ ਲਿਆ ਜੇ ਕੁਝ ਚੰਗੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂ ਤਾਂ। ਸੋ ਡਿਪੈਂਡ ਕਰਦਾ ਜਦੋਂ ਤੁਸੀਂ ਜ਼ਿੰਦਗੀ ਦੇ ਵਿੱਚ, ਕਈ ਲੋਕ ਕਾਮਯਾਬ ਵੀ ਹੋ ਜਾਂਦੇ ਨੇ, ਕਈ ਲੋਕ ਉੱਥੇ ਵੀ ਰਹਿ ਜਾਂਦੇ ਨੇ। ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਕਿ ਡਿਪੈਂਡ ਕਰਦਾ ਹੈ ਕਿ ਉਹਨਾਂ ਦਾ Circle ਕਿੱਦਾਂ ਦਾ, ਉਹ ਰਹਿ ਕਿੱਦਾਂ ਦੇ Circle ਦੇ ਵਿੱਚ ਰਹੇ ਹੁੰਦੇ ਆ। ਇੱਕ ਵਿਅਕਤੀ ਨੂੰ ਇੱਕ ਬਾਜ ਦਾ ਅੰਡਾ ਮਿਲਦਾ, ਉਹ ਉਸ ਆਂਡੇ ਨੂੰ ਮੁਰਗੀ ਖਾਨੇ 'ਚ ਰੱਖ ਦਿੰਦਾ। ਉੱਥੇ ਮੁਰਗੀ ਨੇ ਵੀ ਆਂਡੇ ਦਿੱਤੇ ਹੁੰਦੇ ਨੇ ਤੇ ਮੁਰਗੀਆਂ ਦੇ ਵੀ ਆਂਡੇ ਹੁੰਦੇ ਨੇ। ਥੋੜ੍ਹੇ ਸਮੇਂ ਬਾਅਦ ਚੂਚੇ ਆਂਡਿਆਂ 'ਚੋਂ ਨਿਕਲ ਜਾਂਦੇ ਨੇ ਤੇ ਬਾਜ਼ ਦੇ ਆਂਡੇ ਦੇ ਵਿੱਚੋਂ ਵੀ ਬਾਜ਼ ਦਾ ਬੱਚਾ ਨਿਕਲ ਆਉਂਦਾ। ਟਾਈਮ ਪੈਂਦਾ ਰਹਿੰਦਾ ਹੈ ਕਿਉਂਕਿ ਉਹਦਾ ਪਾਲਣ ਪੋਸ਼ਣ ਸਾਰਾ ਮੁਰਗੀਆਂ ਦੀ ਤਰ੍ਹਾਂ ਹੀ ਹੁੰਦਾ। ਚੂਚੇ ਜਿਵੇਂ ਜਾਂਦੇ ਹੈ, ਖਾਂਦੇ ਹੈ, ਦਾਣੇ ਖਾਂਦੇ ਆ ਜਾਂ ਜ਼ਮੀਨ 'ਤੇ ਹੀ ਰਹਿੰਦੇ ਆ। ਸੋ ਬਾਜ਼ ਉਹਨਾਂ ਦੀ ਤਰ੍ਹਾਂ ਹੀ ਕਰਦਾ, ਉਹਨਾਂ ਦੀ ਤਰ੍ਹਾਂ ਹੀ ਚੱਲਦਾ ਹੈ, ਖਾਂਦਾ। ਇੱਕ ਦਿਨ ਕੀ ਹੁੰਦਾ ਹੈ ਕਿ ਬਾਜ਼ ਉੱਡ ਰਿਹਾ ਹੁੰਦਾ ਹੈ ਅਸਮਾਨ ਤੇ। ਇੱਥੋਂ ਦੁਬਾਰਾ ਚੱਕ ਲਿਓ। ਇੱਕ ਦਿਨ ਕੀ ਹੁੰਦਾ ਹੈ ਕਿ ਉਹ ਜਿਹੜਾ ਬਾਜ਼ ਦਾ ਬੱਚਾ ਹੁੰਦਾ ਹੈ, ਉਹ ਅਸਮਾਨ ਤੇ ਵੱਡਾ ਸਾਰਾ ਕਹਿੰਦੇ ਵੀ ਇੱਕ ਪੰਛੀ ਉੱਡਦਾ ਦੇਖਦਾ ਜੋ ਕਿ ਬਹੁਤ ਉੱਚੀ ਉਡਾਰੀ ਭਰਦਾ। ਤੇ ਉਹ ਬਾਜ਼ ਦਾ ਜੋ ਬੱਚਾ ਹੁੰਦਾ ਛੋਟਾ, ਉਹਨੂੰ ਤਾਂ ਨਹੀਂ ਪਤਾ ਹੁੰਦਾ ਵੀ ਮੈਂ ਬਾਜ਼ ਦਾ ਬੱਚਾ, ਉਹਨੂੰ ਤਾਂ ਇਹੀ ਹੁੰਦਾ ਕਿ ਮੈਂ ਇਹਨਾਂ ਦਾ ਭਰਾ ਗਾ, ਆ ਚੂਚੇ ਮੇਰੇ ਭਰਾ ਨੇ, ਮੈਂ ਮੁਰਗੀ ਦਾ ਹੀ ਬੱਚਾ, ਕਿਉਂਕਿ ਪਾਲਣ ਪੋਸ਼ਣ ਉੱਦਾਂ ਹੋਇਆ ਹੁੰਦਾ। ਫਿਰ ਉਹ ਹੈਰਾਨ ਹੁੰਦਾ ਦੇਖ ਕੇ ਤੇ ਆਪਣੇ ਨਾਲ ਦੇ ਸਾਥੀ ਚੂਚੇ ਨੂੰ ਪੁੱਛਦਾ ਵੀ ਇਹ ਕੌਣ ਹੈ ਜਿਹੜਾ ਐਡਾ ਉੱਚਾ ਉੱਡਦਾ? ਫਿਰ ਚੂਚਾ ਉਹਨੂੰ ਕਹਿੰਦਾ ਵੀ ਬਈ ਇਹ ਬਾਜ਼ ਹੈ, ਇਹ ਬਹੁਤ ਤਾਕਤਵਰ ਹੈ, ਉੱਚੀ ਉਡਾਨ ਭਰਦਾ ਇਹ ਬਾਜ਼, ਸਭ ਤੋਂ ਜ਼ਿਆਦਾ ਕਹਿੰਦੇ ਵੀ ਸ਼ਕਤੀਸ਼ਾਲੀ ਹੈ। ਕਹਿੰਦੇ ਆਪਾਂ ਤਾਂ ਕਹਿੰਦਾ ਇੱਥੇ ਜੋਗੇ ਆ, ਕਹਿੰਦਾ ਆਪਾਂ ਤਾਂ ਜ਼ਮੀਨ 'ਚ ਹੀ ਤੁਰਨਾ ਫਿਰਨਾ, ਇੱਥੇ ਹੀ ਮਰ ਜਾਣਾ। ਇਹ ਅਸਮਾਨੀ ਉਡਾਰੀ ਭਰਦੇ ਨੇ, ਇਹ ਅਸਮਾਨ ਵਾਲੇ ਨੇ ਤੇ ਅਸੀਂ ਧਰਤੀ ਵਾਲੇ ਆ। ਉਹ ਬਾਜ਼ ਦਾ ਬੱਚਾ ਜਿਹੜਾ ਉਹ ਸੁਣਦਾ ਠੀਕ ਹੈ, ਉਹ ਫਿਰ ਉਸੇ ਤਰ੍ਹਾਂ ਹੀ ਰਹਿੰਦਾ, ਚੂਚਿਆਂ ਦੀ ਤਰ੍ਹਾਂ ਜ਼ਿੰਦਗੀ ਬਤੀਤ ਕਰਦਾ, ਨਾ ਕੋਈ ਉਡਾਰੀ ਭਰਦਾ ਤੇ ਇੱਦਾਂ ਹੀ ਮਰ ਜਾਂਦਾ। ਮੋਰਲ ਆਫ the story ਇਹ ਹੈ ਕਿ ਜਿਹੋ ਜਿਹੇ Circle ਦੇ ਵਿੱਚ ਰਹੋਗੇ ਤੁਹਾਨੂੰ ਉਹੋ ਜਿਹਾ ਹੀ ਤੁਸੀਂ ਅੱਗੇ ਬਣੋਗੇ। ਕਿ ਜਿਵੇਂ ਉਹ ਬਾਜ਼ ਦਾ ਬੱਚਾ ਸੀਗਾ, ਉਹਨੂੰ ਨਹੀਂ ਪਤਾ ਸੀ ਵੀ ਉਹ ਬਾਜ਼ ਹੈ। ਕਈ ਵਾਰ ਤੁਹਾਡਾ Circle ਹੀ ਤੁਹਾਨੂੰ ਨੈਗੇਟਿਵ ਕਰ ਦਿੰਦਾ ਕਈ ਚੀਜ਼ਾਂ ਨੂੰ ਲੈ ਕੇ ਕਿ ਅਸੀਂ ਤਾਂ ਇੱਥੋਂ ਤੱਕ ਹੀ ਸੀਮਤ ਹਾਂ, ਅਸੀਂ ਨਹੀਂ ਅੱਗੇ ਵੱਧ ਸਕਦੇ। ਉਹਦੇ ਨਾਲ ਤੁਹਾਡੇ ਤੇ ਇੰਪੈਕਟ ਪੈਂਦਾ, ਤੁਸੀਂ ਵੀ ਉੱਥੋਂ ਤੱਕ ਸੀਮਤ ਰਹਿ ਜਾਂਦੇ ਹੋ। ਜੇ ਜ਼ਿੰਦਗੀ ਵਿੱਚ ਕਾਮਯਾਬ ਹੋਣਾ ਹੈ ਤਾਂ ਵਧੀਆ Circle ਰੱਖੋ, ਉਹੋ ਜਿਹਾ Circle ਰੱਖੋ ਜਿੱਦਾਂ ਦਾ ਤੁਸੀਂ ਬਣਨਾ ਚਾਹੁੰਦੇ ਹੋ। ਸੋ ਜੇਕਰ ਉਹ ਬਾਜ ਬਾਜਾਂ ਦੇ ਵਿੱਚ ਰਹਿੰਦਾ ਹੁੰਦਾ ਤਾਂ ਸ਼ਾਇਦ ਉੱਚੀ ਉਡਾਰੀ ਭਰ ਜਾਂਦਾ, ਚੂਚਿਆਂ ਦੇ ਵਿੱਚ ਰਹਿ ਕੇ ਉੱਥੋਂ ਤੱਕ ਹੀ ਸੀਮਤ ਹੋ ਗਿਆ। ਸੋ ਇਹ ਸੀ ਕਹਾਣੀ, ਚੰਗੀ ਲੱਗੀ ਤਾਂ ਸ਼ੇਅਰ ਕਰਿਓ।